ਦੋਸਤੋ, ਗਰਮੀ ਆਉਂਦੇ ਹੀ ਮੀਟਰ ਦੀ ਸਪੀਡ ਹੁੰਦੀ ਹੈ ਤੇਜ਼। ਦੋਸਤੋ, ਇਹਨਾਂ ਪੰਜ ਤਰੀਕਿਆਂ ਨਾਲ ਘਟਾਓ ਬਿਜਲੀ ਦਾ ਬਿੱਲ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜਿਵੇਂ ਜਿਵੇਂ ਗਰਮੀਆਂ ਨੇੜੇ ਆ ਰਹੀਆਂ ਹਨ, ਘਰ ਵਿੱਚ ਕੂਲਰ, ਏਸੀ, ਪੱਖੇ ਤਾਂ ਚੱਲਣਗੇ ਹੀ, ਠੰਡੇ ਪਾਣੀ ਲਈ ਫਰਿੱਜ ਦਾ ਵੀ ਖੂਬ ਇਸਤੇਮਾਲ ਕੀਤਾ ਜਾਵੇਗਾ।
हम मालूम है तेरे बाप को मत सिखा।
ਪਰ ਇਸ ਸਭ ਦੇ ਨਾਲ ਹੁਣ ਇੱਕ ਚੀਜ਼ ਜੋ ਤੁਹਾਨੂੰ ਪਰੇਸ਼ਾਨ ਕਰੇਗੀ, ਉਹ ਹੈ ਬਿਜਲੀ ਦਾ ਬਿੱਲ।
अरे, कहना क्या चाहते हो?
ਜੀ ਹਾਂ, ਗਰਮੀਆਂ 'ਚ ਘਰ ਠੰਡਾ ਹੋਵੇ ਤਾਂ ਆਰਾਮ ਮਿਲਦਾ ਹੈ, ਪਰ ਵੱਧਦੇ ਬਿਜਲੀ ਦੇ ਬਿੱਲ ਨੂੰ ਦੇਖ ਕੇ ਤਣਾਅ ਵੀ ਦੁੱਗਣਾ ਹੋ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ ਬਿਜਲੀ ਦੇ ਬਿੱਲ ਨੂੰ ਕਿਵੇਂ ਘੱਟ ਕੀਤਾ ਜਾਵੇ, ਕਿਉਂਕਿ ਗਰਮੀ ਦੇ ਮੌਸਮ ਵਿੱਚ ਕੁਝ ਚੀਜ਼ਾਂ ਬਹੁਤ ਜ਼ਰੂਰੀ ਹੋ ਜਾਂਦੀਆਂ ਹਨ। ਅਸੀਂ ਤੁਹਾਨੂੰ ਕੁਝ ਅਜਿਹੇ ਟਿਪਸਾਂ ਬਾਰੇ ਦੱਸਣ ਜਾ ਰਹੇ ਹਾਂ, ਜਿਸ ਦੀ ਮਦਦ ਨਾਲ ਤੁਸੀਂ ਆਪਣੇ ਘਰ ਦੇ ਬਿਜਲੀ ਦੇ ਬਿੱਲ ਨੂੰ ਕਾਫੀ ਹੱਦ ਤੱਕ ਘਟਾ ਸਕਦੇ ਹੋ। ਆਓ ਜਾਣਦੇ ਹਾਂ ਬਿਜਲੀ ਦੇ ਬਿੱਲਾਂ ਨੂੰ ਕਿਵੇਂ ਘਟਾਇਆ ਜਾ ਸਕਦਾ ਹੈ।
अबे जल्दी बोल।
ਨੰਬਰ ਇੱਕ, ਸਵਿਚ ਆਫ ਕਰਨਾ ਹੈ ਜ਼ਰੂਰੀ। ਦੋਸਤੋ, ਇਹ ਬਹੁਤ ਹੀ ਆਮ ਗੱਲ ਹੈ ਕਿ ਕਈ ਵਾਰ ਅਸੀਂ ਪੱਖਾ ਜਾਂ ਲਾਈਟ ਚਾਲੂ ਛੱਡ ਦਿੰਦੇ ਹਾਂ, ਪਰ ਅਜਿਹਾ ਕਰਨਾ ਗਲਤ ਹੈ। ਇਸ ਲਈ ਜਦੋਂ ਵੀ ਤੁਸੀਂ ਇੱਕ ਕਮਰਾ ਛੱਡਦੇ ਹੋ ਤਾਂ ਲਾਈਟਾਂ ਅਤੇ ਇਲੈਕਟ੍ਰਿਕ ਉਪਕਰਨਾਂ ਨੂੰ ਬੰਦ ਕਰਨਾ ਨਾ ਭੁੱਲੋ, ਭਾਵੇਂ ਇਹ ਥੋੜ੍ਹੇ ਸਮੇਂ ਲਈ ਹੋਵੇ, ਕਿਉਂਕਿ ਸਮੁੰਦਰ ਬੂੰਦ-ਬੂੰਦ ਨਾਲ ਭਰਦਾ ਹੈ।
ਕੰਟਰੋਲ।
ਨੰਬਰ ਦੋ, ਡਿਵਾਈਸ ਲਈ ਵੀ ਸਵਿਚ ਆਫ ਜ਼ਰੂਰੀ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਫੋਨ ਚਾਰਜ ਤੇ ਲੈਪਟਾਪ ਵਰਗੀਆਂ ਡਿਵਾਈਸਾਂ ਦੀ ਵਰਤੋਂ ਨਹੀਂ ਕਰ ਰਹੇ ਹੋ ਤਾਂ ਉਹਨਾਂ ਨੂੰ ਸਵਿਚ ਆਫ ਕਰੋ ਤੇ ਬੋਰਡ ਤੋਂ ਤਾਰ ਹਟਾ ਦਿਓ। ਇਹ ਇਸ ਲਈ ਕਿਉਂਕਿ ਉਹ ਚਾਲੂ ਰਹਿਣਗੇ ਤਾਂ ਬਿਜਲੀ ਵੀ ਖਿੱਚਦੇ ਰਹਿਣਗੇ। ਨੰਬਰ ਤਿੰਨ, ਟੀਵੀ ਦਾ ਸਟੈਂਡ ਬਾਈ ਮੋਡ। ਤੁਸੀਂ ਆਪਣੇ ਤੌਰ 'ਤੇ ਦੇਖਿਆ ਹੋਵੇਗਾ ਕਿ ਅਸੀਂ ਰਿਮੋਟ ਨਾਲ ਟੀਵੀ ਨੂੰ ਬੰਦ ਕਰ ਦਿੰਦੇ ਹਾਂ ਤੇ ਇਹ ਸਵਿਚ ਪੂਰਾ ਸਮਾਂ ਚਾਲੂ ਰਹਿੰਦਾ ਹੈ। ਇਸ ਨੂੰ ਸਟੈਂਡ ਬਾਈ ਮੋਡ ਕਿਹਾ ਜਾਂਦਾ ਹੈ। ਟੀਵੀ ਨੂੰ ਕਦੇ ਵੀ ਸਟੈਂਡ ਬਾਈ ਮੋਡ 'ਤੇ ਨਾ ਛੱਡੋ, ਇਸ ਨਾਲ ਬਿਜਲੀ ਦੀ ਬਰਬਾਦੀ ਹੁੰਦੀ ਹੈ ਅਤੇ ਬਿਜਲੀ ਦਾ ਬਿੱਲ ਬੇਲੋੜਾ ਵੱਧ ਸਕਦਾ ਹੈ। ਨੰਬਰ ਚਾਰ, ਏਅਰ ਕੰਡੀਸ਼ਨ ਦੀ ਸੈਟਿੰਗ। ਗਰਮੀਆਂ ਵਿੱਚ ਏਸੀ ਤੋਂ ਬਿਨਾਂ ਜਿੰਦਾ ਰਹਿਣਾ ਅਸੰਭਵ ਲੱਗਦਾ ਹੈ, ਪਰ ਇਹ ਵੀ ਸੱਚ ਹੈ ਕਿ ਏਸੀ ਚਲਾਉਣ ਨਾਲ ਬਿਜਲੀ ਦਾ ਬਿੱਲ ਵੀ ਖੂਬ ਆਉਂਦਾ ਹੈ। ਇਸ ਲਈ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਜੇਕਰ ਤੁਸੀਂ ਏਸੀ ਦੀ ਵਰਤੋਂ ਸਮਝਦਾਰੀ ਨਾਲ ਕਰਦੇ ਹੋ ਤਾਂ ਆਸਾਨੀ ਨਾਲ ਬਿਜਲੀ ਦੇ ਬਿੱਲ ਦੀ ਬਚਤ ਕਰ ਸਕਦੇ ਹੋ। ਏਸੀ ਨੂੰ ਚੌਵੀ ਮਾਈਨਸ ਤੋਂ ਛੱਬੀ ਮਾਈਨਸ ਡਿਗਰੀ 'ਤੇ ਚਲਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਇਹ ਸਮੇਂ-ਸਮੇਂ 'ਤੇ ਸਵਿਚ ਆਫ ਹੁੰਦਾ ਰਹੇ ਤੇ ਕਮਰੇ ਦੀ ਠੰਡਕ ਵੀ ਬਰਕਰਾਰ ਰਹੇ। ਨੰਬਰ ਪੰਜ, ਫਾਈਵ ਸਟਾਰ ਰੇਟਿੰਗ ਵਾਲੇ ਉਪਕਰਨ ਵਰਤੋ। ਤੁਸੀਂ ਫਾਈਵ ਸਟਾਰ ਰੇਟਿੰਗ ਉਪਕਰਨਾਂ ਲਈ ਬਹੁਤ ਸਾਰੀ ਬਿਜਲੀ ਬਚਾ ਸਕਦੇ ਹੋ। ਜੇਕਰ ਤੁਸੀਂ ਫਾਈਵ ਸਟਾਰ ਰੇਟਿੰਗ ਵਾਲੀਆਂ ਚੀਜ਼ਾਂ 'ਤੇ ਅਪਗ੍ਰੇਡ ਕਰਦੇ ਹੋ ਤਾਂ ਤੁਸੀਂ ਆਪਣੀ ਬਿਜਲੀ ਦੀ ਬਚਤ ਨੂੰ ਲਗਭਗ ਚਾਲੀ ਪਰਸੈਂਟ ਤੱਕ ਘਟਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਫਾਈਵ ਸਟਾਰ ਏਸੀ ਖਰੀਦਦੇ ਹੋ ਤਾਂ ਤੁਸੀਂ ਬਿਜਲੀ ਦੇ ਬਿੱਲ 'ਤੇ ਤੀਹ ਪਰਸੈਂਟ ਦੀ ਬਚਤ ਕਰ ਸਕਦੇ ਹੋ। ਤਾਂ ਦੋਸਤੋ, ਇਹਨਾਂ ਪੰਜ ਟਿਪਸਾਂ ਨੂੰ ਅਪਣਾ ਕੇ ਤੁਸੀਂ ਆਪਣੇ ਬਿਜਲੀ ਦੇ ਬਿੱਲ ਦੀ ਬਚਤ ਕਰ ਸਕਦੇ ਹੋ।
ਖਤਮ, bye bye, tata, good bye, ਗਿਆ।